ਨੇ ਵੀ ਸਾਡੇ মিডিਆ ਰਾਈਸ ਨੂੰ ਪਾਰ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮਐਲਏ ਅਮਨ ਸ਼ੇਰ ਸਿੰਘ ਸ਼ਰੀ ਐਲਸੀਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਛਲੇਸ਼ਵਰ ਧਾਮ ਇੱਥੇ ਭੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀ ਪ੍ਰਕਾਣ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਰੋਡ ਦੇ ਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਿਆਦਾਤਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਇਤਿਹਾਸ ਪੁੱਛੋ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਇੱਕੋ ਇੱਕੋ ਸਰੋਵਰ ਆ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਕਿਸ ਤਰੀਕੇ ਦਾ ਰਵੇਗਾ ਤੁਹਾਡੇ ਵੱਲੋਂ ਇਸ ਇਤਿਹਾਸ ਨੂੰ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਨ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੇ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਜੀ ਅੱਜ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਕਹਿਣਾ ਚਾਹੁੰਦੇ ਇਸ ਇਤਿਹਾਸ ਦਾ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦੰਨੇ ਆ ਪਰਮਾਤਮਾ ਦਾ ਦੰਨੇ ਆਏ ਹਰ ਇਨਸਾਨ ਜਿਹੜਾ ਉਹ ਚੰਗੇ ਕੰਮ ਕਰਨ ਔਰ ਜਿਹੜਾ ਪ੍ਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਧ ਤੋਂ ਵੱਧ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਣ ਗੁਰਦੁਆਰਾ ਸਹੀਬ ਵੰਡ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ ਅੱਜ ਦੀ ਸ਼ਿਵਰਾਤਰੀ ਅਫਸਰ ਤੇ ਸਾਰੇ ਦੇਸ਼ਵਾਸੀ ਅਨੁਭੋਧੋ ਸੁਭ ਕਾਮਨਾئیں ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ ਸ਼ੰਗਰ ਭਗਵਾਨ ਦੀ ਕਿਰਪਾ ਸਭ ਤੇ ਬਣੀ ਰਹੇ ਸਾਰੇ ਪਰਿਵਾਰ ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਸਾਣ ਅੱਜ ਦੇ ਦਿਨ ਨੇ ਭਗਤ ਸਾਰੇ ਬੜੇ ਦੂਦਘਾਮ ਦੇ ਨਾਲ ਮੰਦਰਾ ਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਗਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਔਰ ਵੀਰ ਭਰਿਆ ਹੱਥ ਭਰਿਆ ਰਹੇ ਆਜ ਦਾ ਦਿਨ ਬਸ ਬੋਲੀਸ਼ਨ ਕਰਦੇ ਚਰਨਾ ਚ ਉਹਨਾਂ ਦਾ ਆਸ਼ੀਰਵਾਦ ਜੀ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਪਤੀ ਦੇ ਨਾਲ ਉਹਨਾਂ ਦੀ ਸਰਦਾਬਾ ਉਹਨਾਂ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਹੈ ਆ ਸ਼ੁਰੂਆਤੇ ਕੇ ਸਮੇਂ ਤੇ ਹੈ ਔਰ ਜੋ ਵੀ ਹਾਂ ਪੇ ਬਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਹੋਈ ਹੈ ਔਰ ਅੱਜ ਵੀ ਹੋਏ ਔਰ ਸਭੀ ਕਾ ਆਸ਼ੀਰਵਾਦ ਉਹ ਮਾਨਤਾ ਬਣਾਏਗੀ ਕੋਈ ਨਾ ਦਾ ਵਿਆਹ ਤੁਹਾਡਾ ਵਿਆਹ ਨਵਾ ਮੈਂ ਕਹਿੰਦੀ ਕਿ ਭਗਵਾਨ ਜਿਵੇਂ 파르ਤੇ ਅਤੇ ਸ਼ਿਵ ਜੀ ਦੀ ਜੋੜੀ ਹੈ ਵੈਸੇ ਹੀ ਮੇਰੀ ਔਰ ਬਨਵਾਨੀ ਹਮ ਦੋਨੋਂ ਦੀ ਬਣਾਈ ਹੈ ਔਰ ਸਾਡੀ ਜੋੜੀ ਬਹੁਤ ਅੱਛੇ ਬਣਾਈ ਹੈ ਔਰ ਐਸੇ ਹੀ ਅੱਛੀ ਚੀਜ਼ਾਂ ਜੋੜੀਆਂ ਬਣਦੀ ਰਹੇ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਸਾਰੇ ਸੰਗਤ ਨੂੰ ਬਹੁਤ ਬਹੁਤ ਮੁਬਾਰਕਾ ਸ਼ਿਵ ਭੋਲੇ ਦੇ ਵਿਆਹ ਦੀ ਸ਼ਿਵ ਰਾਤਰੀ ਦੀ ਹੈ ਜੀ ਸਭ ਸਗ ਮਨਾ ਰਹੇ ਹੋ ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆ ਕੇ ਜੀ ਬੋਧ ਸਰਦਨ ਨਾਲ ਆਪਾਂ ਅੱਗੇ ਵੀ ਇਸ ਸਾਲ ਵੀ ਆ ਰਹੇ ਆ। ਇੱਤੇ ਬਾਜੀ ਬਹੁਤ ਕਲਮਾ ਵਾਲਾ ਦੇਣਾ ਕਿ ਅੱਜ ਸ਼ਿਵਰਾਤ ਦੇ ਅਧਿਆਰਾ ਅੱਜ ਭੋਲੇ ਨਾਥਰਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦੇਨ ਨਾਏ ਭੋਲੇ ਨਾਥਰਾ। ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ। ਸੰਗਤਾਂ ਇਹ ਚੀਜ਼ ਬੜਾ ਮਤਲਬ ਸੋਚਦੇ ਪਏ ਆ ਕਿ ਅੱਜ ਰੌਣਕਾਂ ਜਿਆਦਾ ਲੱਗੀਆਂ। ਕਿਸੇ ਕਿਤੇ ਚਾਰ ਸਾਲ ਹੁੰਦੀ ਹੈ ਬਜ਼ਾਰਾਂ ਦੇ ਵਿੱਚ। ਬਜ਼ਾਰਾਂ ਵਿੱਚ ਬਾਜੀ ਬੋਧਾ ਰੌਣਕ ਹੈ ਇਸ ਟਾਈਮ ਤਾਂ। ਅੱਜ ਰਾਤ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਮੰਤਾ ਅੱਜ ਕਰਦੇ ਵੀ ਅਸੀਂ ਆਪ ਹੁੰਦਾ ਅੱਜ ਸਵੇਰ ਦੇ 2 ਵਜੇ ਉੱਠੇ ਰਿਆ ਅੱਜ ਸਵੇਦੀ ਤਿਆਰੀ ਕਰਦੇ ਪਹਿਲਾਂ ਲੰਗਰ ਦੀ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਮੇਰਾ ਨਾਮ ਸੁਸ਼ਾਨਤ ਭਾਟਿਆ ਮੈਂ ਸੱਚੇ ਬਾਜੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣਾ ਆਂਦਾ ਵਾਂ ਬਾਕੀ ਬੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਬੋਲੇ ਸ਼ੰਕਰ ਦੀ ಅಪਾਰ ਕਿਰਪਾ ਬਣੀ ਰਹੇ